Brought you by Independence, कण कण में स्वाद, कण कण में भारत।
ਪੇਰੈਂਟਸ ਸਾਨੂੰ ਆ ਕੇ ਮਿਲਦੇ ਆ ਤੇ ਪੁੱਛਦੇ ਵੀ ਆ, ਪਲੇਅਰ ਵੀ ਪੁੱਛਦੇ ਆ ਕਿ ਕੀ ਆਪਾਂ ਇੱਦਾਂ ਖੇਡ ਸਕਦੇ ਹਾਂ। ਬਿਲਕੁਲ ਖੇਡ ਸਕਦੇ ਹਾਂ, ਕੋਈ ਚੁਣੌਤੀ ਨਹੀਂ ਹੁੰਦੀ। ਆਪਣੇ ਜੋ ਤੁਹਾਡਾ ਕੰਮ ਆ ਕਰੋ, ਸਗੋਂ ਚੁਣੌਤੀ ਘੱਟ ਤੇ ਤੁਹਾਨੂੰ ਰਿਸਪੈਕਟ ਜ਼ਿਆਦਾ ਮਿਲਦੀ ਇਸ ਚੀਜ਼ ਦੇ ਵਿੱਚ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. Hockey ਦੀ ਟੀਮ ਦੇ, ਉਹਨਾਂ ਦੀ ਖੇਡ ਦੇ ਹਰ ਪਾਸੇ ਚਰਚੇ ਹੋ ਰਹੇ ਨੇ। ਵੈਸੇ ਖਿਡਾਰੀ ਹੈ ਜੋ ਆਪਣੀ ਅਲੱਗ ਦਿੱਖ ਕਾਰਨ, ਆਪਣੇ ਸਰੂਪ ਕਾਰਨ ਚਰਚਾ ਦੇ ਵਿੱਚ ਰਿਹਾ, ਤੇ ਉਹ ਖਿਡਾਰੀ ਨੇ ਜਰਮਨਪ੍ਰੀਤ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਧੰਨਵਾਦ ਕਿ ਤੁਸੀਂ ਦੇਸ਼ ਦਾ ਮਾਣ ਵਧਾਇਆ, ਪੰਜਾਬ ਦਾ, ਦੇਸ਼ ਦਾ, ਉੱਥੇ ਰਿਪਰੈਜ਼ੈਂਟ ਕੀਤਾ ਤੇ ਕਾਂਸੇ ਦੇ ਤਗਮੇ ਦੇ ਨਾਲ ਤੁਸੀਂ ਦੇਸ਼ ਵਾਪਸੀ ਕੀਤੀ ਹੈ।
ਜੀ ਧੰਨਵਾਦ ਬਹੁਤ ਬਹੁਤ, thank you so much ਜੀ, ਸਾਨੂੰ ਇੰਨਾ ਮਾਣ ਦੇਣ ਵਾਸਤੇ ਸਾਰੇ ਪੰਜਾਬ ਦਾ ਤੇ ਸਾਰੇ ਇੰਡੀਆ ਦਾ।
ਤੇ ਮੈਂ ਸਰੂਪ ਦੀ ਤੁਹਾਡੀ ਗੱਲ ਕੀਤੀ ਜਿਹਦੇ ਹਰ ਪਾਸੇ ਚਰਚੇ ਨੇ, ਤੇ ਉੱਥੇ ਕਿਸ ਤਰ੍ਹਾਂ ਤੁਹਾਨੂੰ ਦੇਖਿਆ ਜਾਂਦਾ ਸੀ, ਲੋਕ ਤੁਹਾਨੂੰ ਆ ਕੇ ਪੁੱਛਦੇ ਸੀ, ਸਮਝਣ ਦੀ ਕੋਸ਼ਿਸ਼ ਕਰਦੇ ਸੀ ਕਿ ਆਖਰ ਕਿਉਂ ਅਲੱਗ ਹੋ ਤੁਸੀਂ ਬਾਕੀ ਖਿਡਾਰੀਆਂ ਤੋਂ?
ਬਿਲਕੁਲ ਜੀ ਬਿਲਕੁਲ, ਕਿਉਂਕਿ I think coffee athlete ਸੀਗੇ, ਥਾਊਸੈਂਡ ਤੋਂ ਉੱਪਰ ਐਥਲੀਟ ਸੀਗੇ। ਸੋ ਉਹਨਾਂ ਦੇ ਵਿੱਚ ਜਾ ਕੇ ਇੱਕ ਅਲੱਗ ਰੂਪ ਦੇ ਵਿੱਚ ਜਾਣਾ ਵੀ ਮਤਲਬ ਇੱਕ ਡਿਫਰੈਂਟ ਚੀਜ਼ ਸੀ ਲੋਕਾਂ ਲਈ, ਕਿਉਂਕਿ ਕਈ ਲੋਕਾਂ ਨੂੰ ਪਤਾ ਵਾ ਇਸ ਚੀਜ਼ ਬਾਰੇ, ਕਈਆਂ ਨੂੰ ਨਹੀਂ ਪਤਾ। ਬਟ ਜਦੋਂ ਲੋਕ ਇਸ ਚੀਜ਼ ਨੂੰ ਦੇਖਦੇ ਆ, ਬਹੁਤ ਮਾਣ ਦਿੰਦੇ ਆ। ਸੋ ਮੇਰੇ ਲਈ ਵੀ ਬਹੁਤ ਮਾਣ ਵਾਲੀ ਗੱਲ ਆ ਕਿ ਮੈਂ ਏਡੇ ਵੱਡੇ ਪੱਧਰ 'ਤੇ ਇਸ ਰੂਪ ਦੇ ਨਾਲ ਰਿਪਰੈਜ਼ੈਂਟ ਕੀਤਾ, ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕੀਤਾ।
ਤੇ ਤੁਹਾਨੂੰ ਦੇਖ ਕੇ ਕਈ ਨੌਜਵਾਨਾਂ ਨੂੰ ਇੱਕ ਸੇਧ ਮਿਲੀ ਹੋਊਗੀ ਕਿ ਤੁਸੀਂ ਐਸੇ ਸਰੂਪ 'ਚ ਵੀ ਖੇਡ ਸਕਦੇ ਹੋ। ਕਈ ਸੋਚਦੇ ਹੋਣਗੇ ਕਿ ਪਤਾ ਨਹੀਂ ਕਿੰਨੀ ਵੱਡੀ ਕੋਈ ਚੁਣੌਤੀ ਰਹਿੰਦੀ ਹੋਵੇਗੀ ਇਸ ਤਰ੍ਹਾਂ ਖੇਡਣਾ।
ਬਿਲਕੁਲ ਜੀ ਬਿਲਕੁਲ, ਕਿਉਂਕਿ ਬਹੁਤ ਸਾਰੇ ਪੇਰੈਂਟਸ ਸਾਨੂੰ ਆ ਕੇ ਮਿਲਦੇ ਆ ਤੇ ਪੁੱਛਦੇ ਵੀ ਆ, ਪਲੇਅਰ ਵੀ ਪੁੱਛਦੇ ਆ ਕਿ ਕੀ ਆਪਾਂ ਇੱਦਾਂ ਖੇਡ ਸਕਦੇ ਹਾਂ। ਬਿਲਕੁਲ ਖੇਡ ਸਕਦੇ ਹਾਂ, ਕੋਈ ਚੁਣੌਤੀ ਨਹੀਂ ਹੁੰਦੀ। ਆਪਣੇ ਜੋ ਤੁਹਾਡਾ ਕੰਮ ਆ ਕਰੋ, ਸਗੋਂ ਚੁਣੌਤੀ ਘੱਟ ਤੇ ਤੁਹਾਨੂੰ ਰਿਸਪੈਕਟ ਜ਼ਿਆਦਾ ਮਿਲਦੀ ਇਸ ਚੀਜ਼ ਦੇ ਵਿੱਚ।
ਤੇ ਕਿੰਨੇ ਕਿਸੇ ਨੇ ਆ ਕੇ ਪੁੱਛਿਆ ਸੀ, ਕਿਸੇ ਉੱਥੇ ਪੈਰਿਸ Olympic 'ਚ ਕਿਸੇ ਨੇ ਆ ਕੇ ਪੁੱਛਿਆ ਤੁਹਾਡੇ ਬਾਰੇ ਕਿ ਕਿਉਂ ਤੁਸੀਂ ਇਸ ਤਰ੍ਹਾਂ ਦੇ ਸਰੂਪ 'ਚ, ਕਿਉਂ ਤੁਸੀਂ ਅਲੱਗ ਹੋ?
ਬਿਲਕੁਲ ਜੀ ਬਿਲਕੁਲ, ਪੁੱਛਦੇ ਆ ਪਲੇਅਰ ਕਈ ਵਾਰੀ, ਜਦੋਂ ਤੁਹਾਨੂੰ ਕੋਈ ਡਿਫਰੈਂਟ ਕੰਟਰੀ ਦਾ ਕੋਈ ਪਲੇਅਰ ਮਿਲਦਾ ਵਾ ਤੇ ਤੁਹਾਨੂੰ ਆ ਕੇ ਜ਼ਰੂਰ ਪੁੱਛਦਾ ਵਾ, ਤੇ ਆਪ ਤੁਸੀਂ ਜਦੋਂ ਆਪਣੇ ਬਾਰੇ ਦੱਸਦੇ ਆ ਜਾਂ ਆਪਣੇ ਕਮਿਊਨਿਟੀ ਬਾਰੇ ਦੱਸਦੇ ਆ ਤਾਂ ਤੁਹਾਨੂੰ ਆ ਕੇ ਜਦੋਂ ਦੇਖਦਾ ਵਾ ਤੇ ਉਹਨੂੰ ਵੀ ਮਾਣ ਮਹਿਸੂਸ ਹੁੰਦਾ, ਤੁਹਾਡੀ ਰਿਸਪੈਕਟ ਕਰਦੇ ਆ ਹੋਰ ਵੱਧ ਤੋਂ ਵੱਧ।
ਤੇ ਕਿਵੇਂ ਦਾ ਪੈਰਿਸ olympics 'ਚ ਤੁਹਾਡਾ ਐਕਸਪੀਰੀਅੰਸ ਰਿਹਾ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੁਹਾਨੂੰ ਮਿਲਦੇ ਨੇ, ਉਹਨਾਂ ਨੇ ਕੋਈ ਖਾਸ ਟਿਪ ਜਾਂ ਕੋਈ ਖਾਸ ਗੱਲ ਤੁਹਾਡੇ ਨਾਲ ਕੀਤੀ ਹੋਵੇ?
ਬਿਲਕੁਲ ਜੀ ਬਿਲਕੁਲ, because ਜਦੋਂ ਕੋਈ ਵੀ ਪਲੇਅਰ ਤੇ ਕੋਈ ਟੀਮ ਆ, ਜਦੋਂ ਤੁਹਾਨੂੰ ਉਸ ਟੀਮ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਆਪਣੇ ਸਟੇਟ ਦਾ ਇੰਨਾ ਮਾਣ ਦੇਵੇ, ਤੁਹਾਨੂੰ ਭੇਜਣ ਤੋਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕਰੇ, ਤੁਹਾਨੂੰ ਉੱਥੇ ਵੀ ਗੱਲ ਕਰੇ, ਤੁਹਾਨੂੰ ਆ ਕੇ ਵੀ ਗੱਲ ਕਰੇ, ਇਸ ਤੋਂ ਬਹੁਤ ਵੱਡੀ ਮਾਣ ਵਾਲੀ ਗੱਲ ਹੋ ਜਾਂਦੀ ਹੈ।
ਕਿੰਨਾ ਵੱਡਾ ਮਤਲਬ ਸੁਪਨਾ ਸੀ Olympic 'ਚ ਜਾਣ ਦਾ, ਤੇ ਉੱਤੋਂ ਮੈਡਲ ਮਿਲਣਾ, ਉਹ ਤਾਂ ਹੋਰ ਮਤਲਬ ਮੈਂ ਕਹਿੰਦੀ ਵਾਹਿਗੁਰੂ ਦੀ ਮਿਹਰ ਹੋਈ ਹੈ।
ਹਾਂਜੀ ਜੀ ਬਿਲਕੁਲ ਬਿਲਕੁਲ, ਮਹਾਰਾਜ ਦੀ ਮਿਹਰ ਆ, because ਇੱਕ ਪਲੇਅਰ ਲਈ ਸੁਪਨਾ ਹੁੰਦਾ ਕਿ olympics ਨੂੰ ਰਿਪਰੈਜ਼ੈਂਟ ਕਰਨਾ। ਸੋ ਮੇਰਾ ਵੀ ਸੁਪਨਾ ਸੀਗਾ ਜੋ ਕਿ ਮਹਾਰਾਜ ਨੇ ਪੂਰਾ ਕੀਤਾ। ਸੋ ਮੈਡਲ ਲੈ ਕੇ ਆਉਣਾ ਉਸ ਤੋਂ ਵੀ ਵੱਡੀ ਗੱਲ ਆ। ਸੋ ਮੈਂ ਬਹੁਤ ਹੀ ਖੁਸ਼ ਹਾਂ ਇਸ ਚੀਜ਼ ਨੂੰ ਲੈ ਕੇ। ਸੋ ਬਟ ਇਹ ਟਾਰਗੇਟ ਰੁਕਦੇ ਨਹੀਂ ਹੁੰਦੇ, ਟਾਰਗੇਟ ਚੱਲਦੇ ਰਹਿੰਦੇ ਸਪੋਰਟਸਮੈਨ ਦੇ। ਸੋ ਇੱਦਾਂ ਹੀ ਕੰਮ ਚੱਲਦਾ ਰਹੂਗਾ।
ਕਿੰਨੀ ਜ਼ਿੰਦਗੀ ਬਦਲੀ ਹੈ ਤੁਹਾਡੀ ਤੇ ਤੁਹਾਡੇ ਪਰਿਵਾਰ ਦੀ?
ਬਿਲਕੁਲ ਜੀ ਬਿਲਕੁਲ, ਜ਼ਿੰਦਗੀ ਜ਼ਰੂਰ ਬਦਲਦੀ ਆ ਪਲੇਅਰ ਦੀ, ਕਿਉਂਕਿ ਪਲੇਅਰ ਦੀ ਜਦੋਂ ਇੱਕ ਟਾਰਗੇਟ 'ਤੇ ਪਹੁੰਚਦਾ, ਤੁਹਾਨੂੰ ਲੋਕ ਮਿਲਦੇ ਆ ਕੇ ਤੁਹਾਡੇ ਨਾਲ ਰਿਸਪੈਕਟਫੁਲੀ ਗੱਲ ਕਰਦੇ ਆ, ਮਾਨ ਸਨਮਾਨ ਦਿੰਦੇ ਆ। ਸੋ ਜ਼ਰੂਰ ਫਖਰ ਮਹਿਸੂਸ ਹੁੰਦਾ ਇਸ ਚੀਜ਼ ਦਾ ਤੇ ਪਲੇਅਰ ਨੂੰ।
ਪ੍ਰੈਸ਼ਰ ਫੀਲ ਕਰਦੇ ਹੋ ਜਦੋਂ ਬਹੁਤ ਵੱਡੀਆਂ ਟੀਮਾਂ ਦੇ ਨਾਲ ਅਸੀਂ ਗੱਲ ਕਰੀਏ, ਆਸਟ੍ਰੇਲੀਆ ਦੀ ਟੀਮ ਜਿਵੇਂ ਹਰਮਨ ਵੀ ਦੱਸ ਰਹੇ ਸੀ, ਤੇ ਕਿੰਨਾ ਕੁ ਪ੍ਰੈਸ਼ਰ ਫੀਲ ਹੁੰਦਾ ਤੇ ਕਿਵੇਂ ਟੈਕਲ ਕਰਦੇ ਹੋ?
ਨਹੀਂ, ਪ੍ਰੈਸ਼ਰ ਵਾਲੀ ਤਾਂ ਕੋਈ ਗੱਲ ਨਹੀਂ ਸੀਗੀ, ਬਸ ਰਿਸਪੌਂਸਿਬਿਲਟੀ ਹੁੰਦੀ ਹੈ ਇੱਕ ਪਲੇਅਰ ਦੀ ਕਿ ਇੱਕ ਟੀਮ ਦੀ ਕਿ ਆਪਾਂ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਇਸ ਵੱਡੇ ਪੱਧਰ 'ਤੇ, ਤੇ ਆਪਾਂ ਰਿਸਪੌਂਸੀਬਲੀ ਆਪਾਂ ਖੇਡਣਾ ਵਾ, ਆਪਣਾ ਟੀਮ ਨੇ ਪਰਫੋਰਮ ਕਰਨਾ ਵਾ ਤੇ ਆਪਾਂ ਜਿੱਤਣਾ ਵਾ। ਸੋ ਬਸ ਰਿਸਪੌਂਸਿਬਿਲਟੀ ਹੁੰਦੀ ਆ, ਪ੍ਰੈਸ਼ਰ ਵਾਲੀ ਤਾਂ ਕੋਈ I think ਗੱਲ ਨਹੀਂ ਹੁੰਦੀ।
ਕੋਈ ਐਸਾ ਕੰਪਲੀਮੈਂਟ ਕਾਫੀ ਦਿਲ ਛੂਇਆ ਹੋਵੇ ਉਸ ਕੰਪਲੀਮੈਂਟ ਨੇ ਤੁਹਾਡਾ, ਜੋ ਹੁਣ ਤੱਕ ਤੁਹਾਨੂੰ ਮਿਲਿਆ ਹੋਵੇ ਇਸ ਦੌਰਾਨ?
ਬਿਲਕੁਲ ਜੀ ਬਿਲਕੁਲ, ਸਾਰੇ ਹੀ ਦਿਲ ਛੂਹੇ, I think ਸਾਰੇ ਬਹੁਤ ਕੰਪਲੀਮੈਂਟ ਦੇ ਰਹੇ ਆ, ਕਿਉਂਕਿ ਦੇਸ਼ ਲਈ ਮੈਡਲ ਲੈਣਾ ਔਰ ਦੇਸ਼ ਦਾ ਝੰਡਾ ਉੱਪਰ ਹੋਣਾ, ਪੋਡੀਅਮ ਫਿਨਿਸ਼ ਕਰਨਾ, ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਲੋਕ ਤੁਹਾਨੂੰ ਬਹੁਤ ਪਿਆਰ ਕਰਦੇ ਹੋਣ। I think ਖਾਸ ਕਰ ਇਸ olympics ਤੋਂ ਬਾਅਦ ਲੋਕਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਦੇਖਿਆ।
ਪਰ ਇੱਕ ਕੋਈ ਐਸਾ ਕੰਪਲੀਮੈਂਟ ਜਾਂ ਐਸਾ ਕੋਈ ਪਲ ਜੋ ਤੁਹਾਨੂੰ ਲੱਗਾ ਹੋਵੇ ਕਿ ਬਈ ਬਹੁਤ ਵੱਡੀ ਗੱਲ ਹੋ ਗਈ ਹੈ?
ਬਿਲਕੁਲ ਜੀ, ਜਿਵੇਂ ਪੋਡੀਅਮ 'ਤੇ ਖਲੋਤੇ ਸੀਗੇ ਉਸ ਟਾਈਮ ਜ਼ਰੂਰ ਫੀਲ ਹੋਇਆ ਸੀਗਾ ਵੀ ਯਾਰ ਬਹੁਤ ਵਧੀਆ ਗੱਲ ਹੋ ਗਈ ਹੈ। ਐਂਡ ਕਿਉਂਕਿ ਏਡੇ ਮੇਜਰ ਇਵੈਂਟ ਦੇ ਵਿੱਚ ਜਿਹਦੇ ਵਿੱਚ ਦੇਸ਼ ਦੀਆਂ ਟੌਪ ਦੀਆਂ, ਦੇਸ਼ਾਂ ਦੀਆਂ, ਵਰਲਡ ਦੀਆਂ ਟੌਪ ਦੀਆਂ ਟੀਮਾਂ ਜਿਹੜੀਆਂ ਪਹੁੰਚਦੀਆਂ, ਤੇ ਉਸ ਜਗ੍ਹਾ 'ਤੇ ਜਾ ਕੇ ਮੈਡਲ ਲੈ ਕੇ ਪੋਡੀਅਮ 'ਚ ਖੜ੍ਹੇ ਹੋਣਾ, ਪਹਿਲਾਂ ਤਿੰਨ ਪੋਜੀਸ਼ਨਾਂ 'ਚ ਆਉਣਾ, ਇੱਕ ਬਹੁਤ ਹੀ ਵਧੀਆ ਫੀਲਿੰਗ ਹੁੰਦੀ ਆ ਜੋ ਕਿ ਮੈਂ ਮਹਿਸੂਸ ਕੀਤੀ ਸੀ ਉਸ ਜਗ੍ਹਾ 'ਤੇ ਆ ਕੇ।
ਤੇ ਅਗਲਾ ਟੀਚਾ ਹੁਣ ਕੀ ਹੈ?
ਬਸ ਜੀ ਹੁਣ ਥੋੜ੍ਹੀ ਰੈਸਟ ਕਰੋ, ਉਸ ਤੋਂ ਬਾਅਦ ਸਾਡੀ ਏਸ਼ੀਅਨ ਚੈਂਪੀਅਨਸ ਟਰੋਫੀ ਸਟਾਰਟ ਹੋ ਗਈ, ਉਸ ਤੋਂ ਬਾਅਦ ਇੱਦਾਂ ਸਟੈਪ ਬਾਏ ਸਟੈਪ ਅਗਲੇ tournament Asian Games, World Cup ਆਉਂਦੇ ਰਹਿਣੇ, ਉਹਦੇ ਲਈ ਪ੍ਰਿਪੇਅਰਿੰਗ ਕਰਾਂਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜਰਮਨ ਗੱਲਬਾਤ ਕਰਨ ਦੇ ਲਈ।
Thank you so much, thank you so much.
Thank you, thank you so much. So Jarmanpreet Singh, ਜਿਸ ਤਰ੍ਹਾਂ ਇਹਨਾਂ ਨੇ ਆਪਣੀ ਖੇਡ ਦੇ ਨਾਲ ਦੇਸ਼ ਦਾ ਜੋ ਮਾਣ ਵਧਾਇਆ ਹੈ ਤੇ ਗੱਲਬਾਤ ਦੇ ਦੌਰਾਨ ਵੀ ਇਹਨਾਂ ਨੇ ਦੱਸਿਆ ਕਿ ਕਿੰਨੀ ਇੱਕ ਖੁਸ਼ਕਿਸਮਤੀ ਵੀ ਮਹਿਸੂਸ ਕਰਦੇ ਨੇ, ਪਰ ਇਸ ਪਿੱਛੇ ਇੱਕ ਵੱਡੀ ਮਿਹਨਤ ਹੁੰਦੀ ਹੈ, ਪਰਿਵਾਰ ਦਾ ਸਹਿਯੋਗ ਹੁੰਦਾ ਹੈ ਜੋ ਇੱਕ ਖਿਡਾਰੀ ਨੂੰ ਇੱਥੇ ਤੱਕ ਲੈ ਕੇ ਆਉਂਦਾ ਹੈ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਚੰਡੀਗੜ੍ਹ।